ਬੁਰਾ ਬੰਦਾ ਬੁਰਾ ਹੁੰਦਾ ਹੈ, ਇਹਦੇ 'ਚ ਕੋਈ ਦੋ ਰਾਏ ਵਾਲੀ ਗੱਲ ਨਹੀਂ ਹੈਗੀ। ਪਰ ਬੁਰਾ ਬੰਦਾ ਹੋਰ ਵੀ ਬੁਰਾ ਹੋ ਜਾਂਦਾ ਹੈ ਜਦੋਂ ਧਾਰਮਿਕ ਪਹਿਰਾਵਾ ਪਾ ਲੈਂਦਾ ਹੈ। ਓਨਾ ਬੁਰਾ ਬੁਰਾ ਨਹੀਂ ਹੁੰਦਾ ਜਿੰਨਾ ਬੁਰਾ ਉਹ ਬੁਰਾ ਹੋ ਜਾਂਦਾ ਹੈ ਜਿਹਨੇ ਧਾਰਮਿਕ ਪਹਿਰਾਵਾ ਪਾ ਲਿਆ ਹੈ। ਚੋਰ ਚੋਰ ਹੈ, ਪਰ ਜਦੋਂ ਚੋਰ ਧਾਰਮਿਕ ਪਹਿਰਾਵਾ ਪਾ ਲਏਗਾ ਨਾ, ਫਿਰ ਉਸ ਵਰਗਾ ਚੋਰ ਦੂਜਾ ਕੋਈ ਨਹੀਂ ਹੋਏਗਾ। ਔਰ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਇਹੀ ਗੱਲ ਵਾਰ-ਵਾਰ ਸਾਨੂੰ ਸਮਝਾਈ। ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਣ ਸਾਰੰਗ, ਤ੍ਰੈ ਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਲਾਟੰ, ਦੁਇ ਧੋਤੀ ਬਸਤਰ ਕਪਾਟੰ। ਉਡੀਕ ਕਰਨ ਲੱਗਾ ਵੀ ਚਲੋ ਖਾਧਾ ਨਹੀਂ, ਪੀਤਾ ਨਹੀਂ, ਸੌਵੇਂਗਾ ਤੇ ਜ਼ਰੂਰ, ਜਦੋਂ ਸੌਵੇਂਗਾ ਫਿਰ ਦੇਖ ਲਾਂਗੇ। ਪਰ ਹੁਣ ਕੌਣ ਸਮਝਾਏ ਵੀ ਜਿਹੜਾ ਜਗਾਣ ਆਇਆ ਹੁੰਦਾ ਹੈ ਨਾ, ਉਹ ਖੁਦ ਨਹੀਂ ਸੌਂ ਜਾਂਦਾ। ਬੜੀ ਸੋਹਣੀ ਘਟਨਾ ਜਿਹੜੀ ਹੈ ਗੁਰੂ ਨਾਨਕ ਮਹਾਰਾਜ ਨਾਲ ਜੋੜੀ ਜਾਂਦੀ ਹੈ ਵੀ ਜਦੋਂ ਬਗਦਾਦ ਮਹਾਰਾਜ ਗਏ ਤੇ ਉੱਥੇ ਪੀਰ ਦਸਤਗੀਰ ਨੇ ਜਿੱਥੇ ਹੋਰ ਬਹੁਤ ਸਾਰੇ ਸਵਾਲ ਕੀਤੇ, ਉੱਥੇ ਇਹ ਵੀ ਪੁੱਛਿਆ ਵੀ ਤੁਸੀਂ ਕਿਵੇਂ ਆਏ ਹੋ, ਕਿਉਂ ਆਏ ਹੋ, ਕਿਸ ਲਈ ਆਏ ਹੋ, ਕਿਉਂਕਿ ਸਾਡੇ ਕੋਲ ਪਹਿਲਾਂ ਵੀ ਬਹੁਤ ਆਏ ਨੇ। ਉਹ ਕਹਿੰਦਾ ਜੀ, ਜਿਹੜੇ ਪਹਿਲਾਂ ਆਏ ਨੇ ਉਹਨਾਂ ਚੋਂ ਇੱਕ ਐਸਾ ਸੀ, ਉਹਨੇ ਜੋ ਸੁਣਾਇਆ ਉਹ ਐਸਾ ਸੁਣਾਇਆ ਕਿ ਲੋਕ ਬੜੇ ਹੱਸੇ, ਉਹ ਲੋਕਾਂ ਨੂੰ ਹਸਾ ਕੇ ਗਿਆ। ਇੱਕ ਐਸਾ ਵੀ ਆਇਆ ਜਿਹਨੇ ਐਸਾ ਸੁਣਾਇਆ, ਲੋਕ ਬੜੇ ਰੋਏ, ਉਹ ਰਵਾ ਕੇ ਗਿਆ। ਫਿਰ ਇੱਕ ਐਸਾ ਵੀ ਸੀ, ਉਹਨੇ ਉਹ ਸੁਣਾ ਦਿੱਤਾ ਬਈ ਲੋਕ ਸਾਰੇ ਸੁਣਦੇ ਸੁਣਦੇ ਸੌਂ ਹੀ ਗਏ, ਉਹਨੇ ਸੁਣਾਇਆ। ਹੁਣ ਤੁਸੀਂ ਦੱਸੋ, ਤੁਸੀਂ ਕੀ ਕਰਨ ਆਏ ਹੋ? ਹਸਾਣ ਆਏ ਹੋ, ਰਵਾਣ ਆਏ ਹੋ, ਇਹ ਸੁਆਣ ਆਏ ਹੋ? ਤੋ ਗੁਰਦੇਵ ਜੀ ਕਹਿੰਦੇ, ਨਾ ਮੈਂ ਹਸਾਣ ਆਇਆ, ਨਾ ਮੈਂ ਰਵਾਣ ਆਇਆ, ਤੇ ਨਾ ਹੀ ਮੈਂ ਸੁਆਣ ਆਇਆ, ਮੈਂ ਤੇ ਜਗਾਣ ਆਇਆ। ਹੁਣ ਕੌਣ ਸਮਝਾਏ ਵੀ ਗੁਰੂ ਨਾਨਕ ਮਹਾਰਾਜ ਨੂੰ ਸੋਚਦਾ ਵੀ ਸੌਂ ਜਾਣਗੇ, ਪਰ ਮਹਾਰਾਜ ਤੇ ਸੁੱਤਿਆਂ ਨੂੰ ਜਗਾਉਂਦੇ ਨੇ, ਉਹ ਤੇ ਜਗਾਣ ਵਾਸਤੇ ਆਏ ਨੇ। ਉਡੀਕਦਾ ਹੈ ਕਿ ਹੁਣੇ ਸੌਂ ਜਾਣਗੇ, ਪਰ ਉਡੀਕ ਉਡੀਕ ਕੇ ਕਾਫੀ ਲੰਮਾ ਸਮਾਂ ਹੋ ਗਿਆ ਤੇ ਫਿਰ ਮਹਾਰਾਜ ਨੇ ਕਿਹਾ, ਮਰਦਾਨਿਆ ਛੇੜ ਰਬਾਬ। ਹੁਣ ਜਦੋਂ ਰਬਾਬ ਛੇੜੀ ਗਈ ਨਾ, ਜਿਹੜਾ ਸ਼ਬਦ ਉੱਥੇ ਗਾਇਆ ਗਿਆ, ਓਝਲ ਕੇਹਾ ਝਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੈ ਜੇ ਸੋ ਧੋਵਾਂ ਤਿਸ।
ਉਹ ਜਿਵੇਂ ਜਿਵੇਂ ਮਹਾਰਾਜ ਨੇ ਗਾਇਆ ਤੇ ਭਾਈ ਸੱਜਣ ਜੀ ਨੂੰ ਲੱਗਾ ਕਿ ਇਹ ਮੇਰੇ ਲਈ ਹੈ। ਬਸ ਜਿੱਦਣ ਤੁਹਾਨੂੰ ਲੱਗਾ ਕਿ ਗੁਰਬਾਣੀ ਤੁਹਾਡੇ ਲਈ ਹੈ, ਉਸੇ ਦਿਨ ਤੁਸੀਂ ਬਦਲ ਜਾਣਾ ਹੈ। ਵੀ ਜਿੰਨਾ ਸਮਾਂ ਲੱਗਾ ਇਹ ਸੁਣਨ ਵਾਸਤੇ ਹੈ, ਸੁਣਾਉਣ ਵਾਸਤੇ ਹੈ, ਇਹ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣ ਵਾਸਤੇ ਹੈ, ਇਹ ਸੁਖਮਨੀ ਸਾਹਿਬ ਕਰਵਾਉਣ ਵਾਸਤੇ ਹੈ, ਓਨਾ ਸਮਾਂ ਸਮਝ ਲਓ ਵੀ ਤੁਸੀਂ ਅਜੇ ਪੰਧ ਹੀ ਤੇ ਹੋ, ਚੱਲਦੇ ਤੇ ਪਏ ਜ਼ਰੂਰ ਹੋ, ਪਰ ਅਜੇ ਤੁਸੀਂ ਸਮਝੇ ਨਹੀਂ। ਜਿੱਦਣ ਤੁਹਾਨੂੰ ਪਤਾ ਲੱਗ ਗਿਆ ਕਿ ਇਹ ਮੇਰੇ ਲਈ ਹੈ। ਗੌਤਮ ਬੁੱਧ ਜੀ ਦੇ ਪਾਸ ਇੱਕ ਵਿਅਕਤੀ ਆਇਆ, ਆ ਕੇ ਕਹਿਣ ਲੱਗਾ ਕਿ ਮਹਾਰਾਜ ਉਪਦੇਸ਼ ਦਿਓ, ਜੀਵਨ ਦਾ ਉਪਦੇਸ਼, ਉਹ ਜਿਹੜਾ ਸਭ ਤੋਂ ਵਡਮੁੱਲਾ ਤੇ ਕੀਮਤੀ ਹੈ। ਤੇ ਗੌਤਮ ਜੀ ਕਹਿਣ ਲੱਗੇ, ਜੇ ਉਹ ਉਪਦੇਸ਼ ਲੈਣਾ ਫਿਰ ਇਸ ਤਰ੍ਹਾਂ ਕਰ, ਸ਼ਮਸ਼ਾਨ ਘਾਟ ਚਲਾ ਜਾ ਤੇ ਦੇਖ ਸੜਦਿਆਂ ਨੂੰ। ਜਿਸ ਦਿਨ ਤੈਨੂੰ ਲੱਗੇ ਕਿ ਮੈਂ ਸੜਦਾ ਪਿਆ, ਉਦਣ ਆ ਜੀਂ ਮੇਰੇ ਕੋਲ, ਉਸ ਦਿਨ ਤੈਨੂੰ ਦਿਆਂਗਾ ਉਹ ਸਭ ਤੋਂ ਕੀਮਤੀ ਉਪਦੇਸ਼। ਹੁਣ ਅਸੀਂ ਵੀ ਜਾਂਦੇ ਹਾਂ ਸ਼ਮਸ਼ਾਨ ਘਾਟ, ਪਰ ਸਾਨੂੰ ਲੱਗਦਾ ਹੈ ਵੀ ਇਹਦੇ ਲਈ ਆਇਆ ਮੈਂ। ਕੋਈ ਵੀ ਬੰਦਾ ਸ਼ਮਸ਼ਾਨ ਇਸ ਕਰਕੇ ਨਹੀਂ ਜਾਂਦਾ ਕਿ ਮੈਂ ਵੀ ਉੱਥੇ ਪੈ ਜਾਣਾ। ਮਹਾਤਮਾ ਕਹਿਣ ਲੱਗੇ ਕਿ ਤੂੰ ਦੇਖੇਂਗਾ, ਤੇਰੀਆਂ ਅੱਖਾਂ ਦੇ ਸਾਹਮਣੇ ਕਈ ਜਲਾਏ ਜਾਣਗੇ, ਦਫਨਾਏ ਜਾਣਗੇ। ਜਿਸ ਦਿਨ ਤੈਨੂੰ ਲੱਗੇ ਕਿ ਮੈਨੂੰ ਦਫਨਾਇਆ ਜਾ ਰਿਹਾ ਹੈ, ਮੈਨੂੰ ਜਲਾਇਆ ਜਾ ਰਿਹਾ ਹੈ, ਉਦਣ ਆ ਜੀਂ, ਉਦਣ ਤੈਨੂੰ ਉਹ ਉਪਦੇਸ਼ ਦੇ ਦਿਆਂਗਾ ਜਿਹੜਾ ਸਭ ਤੋਂ ਕੀਮਤੀ ਉਪਦੇਸ਼ ਹੈ। ਸੇਮ, ਜਿਸ ਦਿਨ ਸਾਨੂੰ ਲੱਗੇਗਾ ਵੀ ਮਹਾਰਾਜ ਮੈਨੂੰ ਕਹਿ ਰਹੇ ਨੇ, ਇਹ ਮੇਰੇ ਲਈ ਹੀ ਹੈ, ਉਸ ਦਿਨ ਤੁਹਾਡੇ ਜੀਵਨ 'ਚ ਤਬਦੀਲੀ ਆਵੇਗੀ। ਉਸ ਦਿਨ ਤੁਸੀਂ ਉਹ ਨਹੀਂ ਰਹੋਗੇ ਜੋ ਤੁਸੀਂ ਪਹਿਲਾਂ ਸੀ, ਬਦਲ ਜਾਓਗੇ। 40 ਸਾਲ ਗੌਤਮ ਬੁੱਧ ਦੇ ਨਾਲ ਰਿਹਾ ਆਨੰਦ। 40 ਸਾਲ ਬੜਾ ਲੰਮਾ ਸਮਾਂ ਹੁੰਦਾ ਹੈ। ਤੇ ਜਿਸ ਦਿਨ ਉਹ ਜਾਣ ਲੱਗੇ, ਉਹਨਾਂ ਨੂੰ ਤਰਸ ਆ ਗਿਆ। ਕਿਹਦੇ ਤੇ? ਗੌਤਮ ਬੁੱਧ ਉਹਦੇ ਤੇ, ਆਨੰਦ ਤੇ ਤਰਸ ਆ ਗਿਆ। ਤਰਸ ਇਸ ਗੱਲ ਦਾ ਆ ਗਿਆ ਵੀ 40 ਸਾਲ ਹੋ ਗਏ ਨੇ ਇਹਨੂੰ ਮੇਰੇ ਨਾਲ ਰਹਿੰਦਿਆਂ ਤੇ ਪਹੁੰਚਿਆ ਕਿਤੇ ਨਹੀਂ ਹੈ। ਕਈ ਵਾਰ ਕੀ ਹੁੰਦਾ ਹੈ, ਅਸੀਂ ਗੁਰੂ ਦੇ ਨੇੜੇ ਹੁੰਦੇ ਹਾਂ, ਪਰ ਨਾਲ ਨਹੀਂ ਹੁੰਦੇ। ਹੁਣ ਦੇਖੋ, ਮੈਂ ਜਦੋਂ ਗੁਰੂ ਕੀ ਪਵਿੱਤਰ ਬਾਣੀ ਪੜ੍ਹਦਾ ਤੇ ਬਿਲਕੁਲ ਮਹਾਰਾਜ ਦੀ ਗੋਦੀ 'ਚ ਬੈਠਾ ਹੁੰਦਾ ਤੇ ਪੜ੍ਹਦਾ ਹੁੰਦਾ, ਕਿੰਨਾ ਨੇੜੇ ਆ। ਹੁਣ ਆਪਾਂ ਸਾਰੇ ਹੀ ਦੇਖੋ ਕਿੰਨੇ ਨੇੜੇ ਬੈਠੇ ਹੋਏ ਆ, ਪਰ ਨੇੜੇ ਹੋਣ ਨਾਲ ਗੱਲ ਨਹੀਂ ਬਣਦੀ।
ਨਾਲ ਹੋਣਾ ਜ਼ਰੂਰੀ ਹੈ। ਜਿਸ ਦਿਨ ਤੁਸੀਂ ਸਮਝ ਲਿਆ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ, ਜਿੱਦਣ ਤੁਸੀਂ ਸਮਝ ਲਿਆ ਕਿ ਮੇਰਾ ਗੁਰੂ ਮੇਰੇ ਨਾਲ ਹੈ ਤੇ ਮੈਂ ਗੁਰੂ ਦੇ ਨਾਲ ਹਾਂ, ਫਿਰ ਤੁਹਾਡੇ ਜੀਵਨ 'ਚੋਂ ਬੁਰਾਈਆਂ, ਖਾਮੀਆਂ, ਘਾਟ, ਚੋਰੀ, ਡਕੈਤੀ, ਰਿਸ਼ਵਤਖੋਰੀ, ਇਹ ਸਾਰੀਆਂ ਚੀਜ਼ਾਂ ਖਤਮ ਹੋ ਜਾਣੀਆਂ ਨੇ। ਕੌਣ ਬੁਰਾ ਕਰਦਾ ਹੈ? ਕਦੋਂ ਬੁਰਾ ਕਰਦਾ ਹੈ? ਜਦੋਂ ਸਾਨੂੰ ਇਹ ਪੱਕਾ ਹੁੰਦਾ ਹੈ ਵੀ ਨਾ ਮੈਨੂੰ ਕੋਈ ਦੇਖ ਰਿਹਾ, ਨਾ ਮੈਨੂੰ ਕੋਈ ਸੁਣਦਾ ਪਿਆ, ਉਸ ਦਿਨ ਤੁਸੀਂ ਬੁਰਾ ਕਰਦੇ ਹੋ। ਪਰ ਜੇਕਰ ਤੁਹਾਨੂੰ ਪਤਾ ਹੋਵੇ ਵੀ ਸੁਣਦਾ ਵੀ ਹੈ, ਵੇਖਦਾ ਵੀ ਹੈ, ਫਿਰ ਕਿਵੇਂ ਬੁਰਾ ਕਰੋਗੇ? ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਉਹ ਸੁਣਦਾ ਵੀ ਹੈ, ਦੇਖਦਾ ਵੀ ਹੈ, ਨਾਲ ਹੈ। ਹੱਟ ਪਟਣ ਵਿੱਚ ਮੰਦਰ ਭੰਨੈ, ਕਰ ਚੋਰੀ ਘਰ ਆਵੈ। ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਾਂ ਛੁਪਾਵੈ। ਹੁਣ ਤੂੰ ਸੱਜੇ ਵੀ ਦੇਖ ਲਿਆ, ਖੱਬੇ ਵੀ ਦੇਖ ਲਿਆ, ਇੱਧਰ ਵੀ ਦੇਖ ਲਿਆ, ਉੱਧਰ ਵੀ ਦੇਖ ਲਿਆ, ਕਿਹਦੇ ਤੋਂ ਛੁਪਾਣਾ ਹੈ? ਜਿੱਦਣ ਖਬਰ ਮਿਲ ਜਾਂਦੀ ਹੈ ਨਾਲ ਹੈ, ਜਿੱਦਣ ਖਬਰ ਹੋ ਜਾਂਦੀ ਹੈ ਮੈਂ ਨਾਲ ਹਾਂ, ਉਸ ਦਿਨ ਮਹਾਰਾਜ ਜੀ ਕਹਿੰਦੇ ਜੋ ਨਿਕਟ ਬੁੱਝੈ ਸੋ ਬੁਰਾ ਕਿਉਂ ਕਰੈ। ਵੀ ਜਿਹਨੇ ਨਿਕਟ ਜਾਣ ਲਿਆ ਉਹ ਬੁਰਾ ਕਿਵੇਂ ਕਰੇਗਾ? ਉਹ ਬੁਰਾ ਕਰ ਨਹੀਂ ਸਕਦਾ। ਬੁਰਾ ਉਦਣ ਹੀ ਕਰਦੇ ਆ ਗੁਰਮੁਖ ਪਿਆਰਿਓ ਜਿੱਦਣ ਅਸੀਂ ਦੂਰ ਹੁੰਦੇ ਹਾਂ। ਨੇੜੇ ਨਾਲ, ਨਾਲ ਹੋਣਾ ਗੁਰੂ ਦੇ, ਵੀ ਮੇਰੇ ਗੁਰੂ ਨਾਲ ਹੈ। ਨੇੜੇ ਤੇ ਭਾਈ ਗੁਰਦਾਸ ਜੀ ਕਹਿੰਦੇ ਤੁਸੀਂ ਦੇਖੋ ਆਪਣਾ ਕਮਲ ਦਾ ਫੁੱਲ ਹੈ, ਕਮਲ ਦੇ ਫੁੱਲ ਦੇ ਨੇੜੇ ਹੈ ਡੱਡੂ, ਬਹੁਤਾ ਨੇੜੇ ਹੈ, ਔਰ ਕਿੰਨੇ ਸਮੇਂ ਤੋਂ ਉਹ ਨੇੜੇ ਰਹਿ ਰਿਹਾ ਹੈ, ਪਰ ਕਰਦਾ ਕੀ ਹੈ? ਕਮਲ ਦੀਆਂ ਜੜ੍ਹਾਂ 'ਚ ਰਹਿੰਦਾ, ਗੰਦਗੀ ਗੁੰਦਗੀ ਖਾਈ ਜਾਂਦਾ ਬਸ। ਉਹਨੂੰ ਖਬਰ ਹੀ ਨਹੀਂ ਹੈਗੀ ਵੀ ਕਮਲ ਚੀਜ਼ ਕੀ ਹੈ, ਉਹ ਜੜ੍ਹਾਂ 'ਚ ਉਲਝਿਆ ਹੋਇਆ ਹੈ, ਉਹਨੂੰ ਖਬਰ ਨਹੀਂ ਹੈ। ਨੇੜੇ ਰਹਿ ਕੇ ਉਹਨੂੰ ਖਬਰ ਨਹੀਂ ਮਿਲੀ। ਪਰ ਭਾਈ ਗੁਰਦਾਸ ਜੀ ਕਹਿੰਦੇ ਭੌਰਾ ਕਈ ਕੋਹਾਂ ਤੋਂ ਆਉਂਦਾ, ਉਹ ਕਮਲ ਤੇ ਬੈਠਦਾ, ਮੁਕਰੰਦ ਰਸ ਮਾਣਦਾ ਤੇ ਉਡਾਰੀ ਮਾਰ ਜਾਂਦਾ, ਪਰ ਉਹ ਨੇੜੇ ਰਹਿ ਕੇ ਵੀ ਗੱਲ ਨਹੀਂ ਉਹਦੀ ਬਣਦੀ। ਭਾਈ ਗੁਰਦਾਸ ਜੀ ਕਹਿੰਦੇ ਸਾਰੀ ਉਮਰ ਬਗਲਾ ਤੀਰਥ ਤੇ ਰਹਿੰਦਾ, ਪਰ ਤੀਰਥ ਤੇ ਰਹਿ ਕੇ ਵੀ ਬਗਲਾ ਬਗਲਾ ਹੀ ਰਹਿੰਦਾ, ਉਹਨੂੰ ਸਮਝ ਨਹੀਂ ਪੈਂਦੀ ਬਈ ਤੀਰਥ ਹੈ ਕੀ ਚੀਜ਼ ਹੈ। ਮਹਾਰਾਜ ਕਹਿੰਦੇ ਹੰਸਾ ਹੀਰਾ ਮੋਤੀ ਚੁਗਣਾ ਬੱਗ ਡੱਡਾਂ ਭਾਲਣ ਜਾਵੈ। ਕਿ ਜਿਹੜਾ ਹੰਸ ਹੈ ਉਹਦੀ ਖੁਰਾਕ ਹੀਰੇ ਮੋਤੀ ਨੇ, ਉਹ ਮਾਨ ਸਰੋਵਰ ਤੇ ਗਿਆ, ਉਹਨੇ ਚੁਗੇ, ਪਰ ਉੱਥੇ ਕੋਈ ਮੇਰੇ ਵਰਗਾ ਬਗਲਾ ਵੀ ਪਹੁੰਚ ਗਿਆ। ਹੁਣ ਉੱਥੇ ਜਾ ਕੇ ਉਹ ਭਾਲ ਡੱਡੀਆਂ ਮੱਛੀਆਂ ਦੀ ਕਰਦਾ। ਹੁਣ ਉੱਥੇ ਡੱਡੀਆਂ ਮੱਛੀਆਂ ਕਿੱਥੋਂ ਲੱਭਣ, ਪਰ ਉਹਦੀ ਭਾਲ ਡੱਡੀਆਂ ਮੱਛੀਆਂ ਦੀ ਹੈ।
ਕਈ ਵਾਰੀ ਬੰਦਾ ਬਿਲਕੁਲ ਨੇੜੇ ਰਹਿੰਦਾ, ਬਿਲਕੁਲ ਨੇੜੇ, ਉਹਦਾ ਸਰੂਪ ਵੈਸਾ ਬਣ ਗਿਆ, ਉਹਦਾ ਆਕਾਰ ਵੈਸਾ ਬਣ ਗਿਆ, ਉਹਦੀ ਦਿੱਖ ਵੈਸੀ ਬਣ ਗਈ, ਬਲਕਿ ਬਹੁਤ ਹਾਈ ਲੈਵਲ ਦਾ, ਇੰਜ ਲੱਗਦਾ ਹੈ ਵੀ ਇਸ ਤੋਂ ਨੇੜੇ ਦੂਜਾ ਕੋਈ ਨਹੀਂ ਹੋ ਸਕਦਾ। ਉਹ ਦੂਜਿਆਂ ਨੂੰ ਸਰਟੀਫਿਕੇਟ ਵੰਡਦਾ ਹੈ, ਤੂੰ ਨਾਸਤਕ ਹੈ, ਤੈਨੂੰ ਨਹੀਂ ਪਤਾ ਕਿਵੇਂ ਮਰਿਆਦਾ ਦਾ, ਤੈਨੂੰ ਨਹੀਂ ਪਤਾ ਕਿਵੇਂ ਆਉਣਾ ਹੈ, ਕਿਵੇਂ ਬਹਿਣਾ ਹੈ, ਕਿਵੇਂ ਗੁਰਦੁਆਰਾ, ਤੈਨੂੰ ਪਤਾ ਨਹੀਂ। ਉਹ ਦੂਜਿਆਂ ਨੂੰ ਦੱਸਦਾ ਹੈ ਇੰਨਾ ਨੇੜੇ। ਪਰ ਜੇਕਰ ਤੁਸੀਂ ਉਹਦੇ ਨੇੜੇ ਚਲੇ ਗਏ, ਫਿਰ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਤੇ ਸਿਰਫ ਰੌਲਾ ਹੀ ਪਾਉਂਦਾ ਸੀ, ਗੱਲ ਤੇ ਕੱਖ ਵੀ ਨਹੀਂ। ਤਰਸ ਆ ਗਿਆ ਗੌਤਮ ਬੁੱਧ ਨੂੰ, ਤਰਸ ਆ ਗਿਆ ਉਹਦੇ ਤੇ ਵੀ ਪਿਛਲੇ 40 ਸਾਲਾਂ ਤੋਂ ਮੇਰੇ ਨਾਲ ਹੈ, 40 ਸਾਲ ਮੇਰੇ ਨਾਲ ਰਹਿ ਕੇ ਵੀ ਇਹਨੇ ਮੇਰੇ ਤੋਂ ਕੁਝ ਨਹੀਂ ਲਿਆ। ਗੁਰੂ ਨੂੰ ਵੀ ਕਈ ਵਾਰੀ ਸਾਡੇ ਤੇ ਤਰਸ ਆ ਜਾਂਦਾ ਹੈ। ਰੋਜ਼-ਰੋਜ਼ ਆਪਾਂ ਆਉਂਦੇ ਹਾਂ, ਤਰਸ ਆ ਗਿਆ, ਕਦੀ ਨਾ ਕਦੀ ਉਹ ਤਰਸ ਕਰ ਦਿੰਦਾ ਹੈ। ਆਉਣਾ ਚਾਹੀਦਾ ਹੈ, ਅੱਜ ਨਹੀਂ ਤੇ ਕੱਲ੍ਹ, ਕੱਲ੍ਹ ਨਹੀਂ ਤੇ ਪਰਸੋਂ। ਕੇਸੋਂ ਕੇਸੋਂ ਕੂਕੀਏ ਨਾ ਸੋਈਐ ਸਾਰ, ਰਾਤ ਦਿਵਸ ਕੀ ਕੂਕਣੀ ਕਬੂ ਕੇ ਸੁਣੇ ਪੁਕਾਰ। ਕਦੀ ਨਾ ਕਦੀ ਸੁਣ ਹੀ ਲਏਗਾ।